ਸਭ ਤੋਂ ਜ਼ਰੂਰੀ ਆ ਬਾਈ ਅੱਜ ਪੰਜਾਬ ਦੇ ਵਿੱਚ ਡਾਕਟਰੀ ਲਾਈਨ, GNM, ANM। ਪਰ ਪੰਜਾਬ 'ਚ ਕਦਰ ਬਹੁਤ ਘੱਟ ਆ, ਕਦਰ ਮਤਲਬ ਕਿ ਤਨਖਾਹਾਂ ਬਹੁਤ ਘੱਟ ਨੇ। ਅੱਜ ਆਪਾਂ ਆਏ ਆਂਗੇ, ਉਹਨਾਂ ਦੀ ਕਦਰ ਵੀ ਪਵਾਵਾਂਗੇ, ਤਨਖਾਹਾਂ ਵੀ ਬਹੁਤ ਬਹੁਤ ਮਿਲਣਗੀਆਂ। ਅੰਦਰ ਗੱਲਬਾਤ ਕਰਵਾਉਣੇ ਆ ਸਾਰੀ। ਤੇ ਡਰ ਹੁੰਦਾ ਵੀ ਹਨਾ, ਜੇ ਬਾਹਰ ਜਾਵਾਂਗੇ ਪੈਸਾ ਲੱਗੂਗਾ, ਪੈਸਾ ਕਿੱਥੋਂ ਆਊਗਾ? ਸਾਰੀਆਂ ਗੱਲਾਂ ਆਜੋ ਕਲੀਅਰ ਕਰਦੇ ਆ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਤੇ ਆਜੋ ਅੱਗੇ ਆਜੋ, ਮਿਲਾਉਣੇ ਆ ਬਾਈ ਤੁਹਾਨੂੰ ਅਜਿਹੇ ਇਨਸਾਨ ਨਾਲ ਜਿਹੜਾ ਤੁਹਾਡੇ ਸਾਰੇ ਹੱਲ 1 ਘੰਟੇ ਦੇ ਵਿੱਚ ਵਿੱਚ ਕਰ ਦੂਗਾ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਤਾਂ ਜੀ ਆਪਾਂ ਬਹਿ ਜਾ ਜੀ ਮੈਂ?
ਬਹਿ ਜਾਓ, ਬਹਿ ਜਾਓ, ਬਹਿ ਜਾਓ ਜੀ।
GNM ਬਾਰੇ ਗੱਲ ਕਰਦੇ ਹਾਂ ਜੀ।
ਜੀ।
ਤੁਹਾਨੂੰ ਇੱਕ ਸਵਾਲ ਆ ਜੀ, ਪੰਜਾਬ 'ਚ ਕੁੜੀਆਂ ਬਹੁਤ GNM, ANM ਕਰ ਰਹੀਆਂ ਨੇ, ਉਹਨਾਂ ਦੇ ਵੀਜ਼ੇ ਲੱਗ ਨਹੀਂ ਰਹੇ, ਕੀ ਕਾਰਨ ਆ, ਕਿਉਂ ਨਹੀਂ ਵੀਜ਼ੇ ਲੱਗ ਰਹੇ ਜੀ?
ਦੇਖੋ, ਸਭ ਤੋਂ ਪਹਿਲਾਂ ਮੇਨ ਕਾਰਨ ਹੈ ਸਹੀ ਕੰਸਲਟੈਂਟ ਦੀ ਚੋਣ ਹੀ ਨਹੀਂ ਹੈਗੀ। ਇਹੋ ਜਿਹੇ ਕੰਸਲਟੈਂਟ ਕੋਲ ਚੱਲ ਜਾਂਦੇ ਆ ਜਿਹਨੇ ਕਦੇ ਆਪ ਦਿੱਲੀ ਨਹੀਂ ਟੱਪੇ, ਤੇ ਉਹਨਾਂ ਨੇ ਕੀ ਵੀਜ਼ੇ ਲਵਾਉਣੇ?
ਕਿਉਂਕਿ ਹਾਂਜੀ ਹਾਂ, ਸ਼ਹਿਰ 'ਚ ਆਏ ਮੰਨੋ ਵੀ 20 20 30 30 ਇਕੱਠੇ ਖੁੱਲੇ ਪਏ ਨੇ ਜੀ। ਨਹੀਂ ਵੀ ਪਤਾ ਹੁੰਦਾ, ਮੇਰੇ ਵਰਗਾ ਹਰੇਕ ਹੀ ਖੋਲ ਕੇ ਬਹਿ ਜਾਂਦਾ ਜੀ। ਫਿਰ ਉਹ ਅੱਗੇ ਰਾਇਆਂ ਲੈ ਕੇ ਕੰਮ ਕਰਵਾਈ ਜਾਂਦੇ ਨੇ ਜੀ, ਕਿਸੇ ਦਾ ਹੋ ਗਿਆ, ਕਿਸੇ ਦਾ ਰਹਿ ਗਿਆ, ਉਲਝ ਜਾਂਦਾ ਕੰਮ। ਤੇ ਕਈਆਂ ਲਵੇ ਪੈਸਾ ਵੀ ਨਹੀਂ ਹੁੰਦਾ ਜਾਣ ਵਾਸਤੇ ਜੀ, ਫਿਰ ਉਹਨਾਂ ਦਾ ਕੋਈ ਹੱਲ, ਲੋਨ ਵਗੈਰਾ ਕਰਵਾ ਦਿੰਦੇ ਹੋ ਜੀ?
ਲੋਨ ਵੀ ਕਰਾ ਦਈਦਾ ਜੀ।
ਵੀਜ਼ਾ ਕਿੰਨੇ ਕੁ ਟਾਈਮ ਚ ਲਵਾ ਦੋਗੇ ਜੀ?
ਦੇਖੋ ਜੀ, ਵੀਜ਼ਾ ਜਿਹੜਾ ਤੁਹਾਡਾ ਹੈਗਾ, ਸੇਮ ਡੇ ਖੜੇ ਪੈਰ ਤੁਹਾਡੀ ਆਫਰ ਲੈਟਰ ਅਪਲਾਈ ਹੋ ਜਾਂਦੀ ਹੈ, ਖੜੇ ਪੈਰ ਤੁਹਾਡਾ ਪ੍ਰੋਸੈਸ ਸ਼ੁਰੂ ਹੋ ਜਾਂਦਾ ਹੈ। ਵੀਜ਼ੇ ਦਾ ਜਨਰਲ ਟਾਈਮ ਹੁੰਦਾ ਮਹੀਨਾ ਤੋਂ ਵੱਧ ਤੋਂ ਵੱਧ ਡੇਢ ਮਹੀਨਾ, ਪਰ ਇਹਦੇ ਵਿੱਚ ਵਿੱਚ ਤੁਹਾਡਾ ਵੀਜ਼ਾ ਆ ਜਾਂਦਾ।
ਮੇਨ GNM ਵਾਲਿਆਂ ਵਾਸਤੇ ਆਫਰ ਦੇ ਰਹੇ ਹੋ ਜੀ ਜਾਂ ਫਿਰ ਕੋਈ ਹੋਰ ਸਟੱਡੀ ਕੀਤੀ ਹੈ ਜਿਹਨੇ, ਉਹਨਾਂ ਵਾਸਤੇ ਵੀ ਕੋਈ ਆਫਰ ਨੇ ਜੀ?
ਤੁਸੀਂ ਕੋਈ ਵੀ ਪੜ੍ਹਾਈ ਕੀਤੀ ਹੈ, ਭਾਵੇਂ ਕੀਤੀ ਪਲੱਸ 2, ਭਾਵੇਂ ਕੀਤੀ ਬੈਚਲਰ, ਭਾਵੇਂ ਕੀਤੀ GNM nursing, ਕੋਈ ਵੀ ਤਰ੍ਹਾਂ ਦੀ ਤੁਸੀਂ ਪੜ੍ਹਾਈ ਕੀਤੀ ਹੈ, ਕਿੰਨਾ ਵੀ ਗੈਪ ਪੈ ਚੁੱਕਾ, ਆਇਲਸ ਨਹੀਂ ਵੀ ਹੈਗੀ, PTE ਨਹੀਂ ਵੀ ਹੈਗੀ।
ਅੱਛਾ, ਬਿਨਾਂ ਆਈਲੈਟਸ ਤੋਂ ਕੱਢ ਦੋਗੇ ਬਾਹਰ ਜੀ?
ਹਰੇਕ ਤਰ੍ਹਾਂ ਦੀ ਪ੍ਰੋਫਾਈਲ, ਜੇ ਤੁਹਾਡਾ ਇੰਟੈਂਟ ਜੈਨੂਅਨ ਹੈ, ਤੁਹਾਡੇ ਡਾਕੂਮੈਂਟ ਜੈਨੂਅਨ ਹੈ, 100% ਤੁਹਾਡਾ ਵੀਜ਼ਾ ਨਿਕਲੂਗਾ।
ਕਿਹੜੇ ਦੇਸ਼ 'ਚ ਭੇਜੋਗੇ ਜੀ?
ਅਸੀਂ ਭੇਜਾਂਗੇ ਤੁਹਾਨੂੰ UK, England.
ਉੱਥੇ ਕੰਮ ਮਿਲ ਜਾਂਦਾ ਜੀ? ਨਾਲੇ ਕਹਿੰਦੇ ਕੰਮ ਨਹੀਂ ਮਿਲਦਾ ਕਹਿੰਦੇ ਜੀ।
ਬਿਲਕੁਲ ਮਿਲੂਗਾ ਜੀ, UK ਦੇ ਵਿੱਚ ਕੰਮ ਮਿਲਦਾ, 100% ਮਿਲਦਾ ਜੀ।
ਸੋ ਦੋਸਤੋ, ਕਿਸੇ ਨੇ ਵੀ UK ਜਾਣਾ ਹੋਵੇ, ਬਾਈ ਹੋਰਾਂ ਨਾਲ ਸੰਪਰਕ ਕਰ ਲਿਓ। ਇੱਕ ਜਿਹੜਾ ਕੱਲ ਆਪਣੇ ਸੈਮੀਨਾਰ ਲੱਗ ਰਿਹਾ ਜੀ ਦਫ਼ਤਰ ਦੇ ਵਿੱਚ, ਉਹਦਾ ਇੱਥੇ ਆਉਣ ਦਾ ਕੀ ਫਾਇਦਾ ਹੋਊ ਕਿਸੇ ਨੂੰ ਜੀ?
ਜੇ ਤੁਸੀਂ ਕੱਲ ਨੂੰ ਸ਼ਨੀਵਾਰ ਦੇ ਦਿਨ 8 ਮਾਰਚ ਨੂੰ ਸਾਡੇ ਦਫ਼ਤਰ ਦੇ ਵਿੱਚ ਆਉਂਦੇ ਹੋ ਸੈਮੀਨਾਰ ਦੇ ਵਿੱਚ, ਤੁਹਾਡੇ ਖੜੇ ਪੈਰ ਅਸੈਸਮੈਂਟ ਹੋਊਗੀ, ਖੜੇ ਪੈਰ ਆਫਰ ਲੈਟਰ ਅਪਲਾਈ ਹੋਊਗੀ, ਖੜੇ ਪੈਰ ਤੁਹਾਨੂੰ ਦੱਸ ਦਿੱਤਾ ਜਾਊਗਾ ਕਿ ਤੁਹਾਡਾ ਵੀਜ਼ਾ ਲੱਗੂਗਾ ਜਾਂ ਨਹੀਂ ਲੱਗੂਗਾ। ਪਰ ਇੱਕ ਚੀਜ਼ ਦਾ ਧਿਆਨ ਰੱਖਣਾ ਤੁਸੀਂ, ਡਾਕੂਮੈਂਟ ਆਪਣੇ ਨਾਲ ਲੈ ਕੇ ਆਉਣੇ ਆ।
ਕਈ ਵਾਰ ਏਜੰਟ ਉਲਝਾ ਦਿੰਦੇ ਆ ਜੀ, ਕਿਸੇ ਨੂੰ ਕੋਈ ਸਟੱਡੀ ਨਹੀਂ ਪੂਰੀ ਹੁੰਦੀ ਹੈ ਨਾ ਜੀ, ਜਾਂ ਮੰਨ ਲਓ ਆਈਲੈਟਸ ਚੋਂ ਬੈਂਡ ਵੀ ਨਹੀਂ ਆਏ ਹੁੰਦੇ ਜੀ, ਐਵੇਂ ਐਵੇਂ ਕਰਕੇ ਫਾਈਲ ਫੜ ਲੈਣ। ਤੁਸੀਂ ਤਾਂ ਨਹੀਂ ਕੋਈ ਇਦਾਂ ਦੀ ਗੱਲ ਕਰਦੇ ਜੀ?
ਬਿਲਕੁਲ ਨਹੀਂ ਜੀ। ਜੇ ਤੁਹਾਡਾ ਵੀਜ਼ਾ ਲੱਗਣ ਵਾਲਾ ਹੋਊਗਾ ਤਾਂ ਤੁਹਾਡੀ ਪ੍ਰੋਫਾਈਲ ਅਸੀਂ ਲਵਾਂਗੇ, ਕਿਉਂਕਿ ਸਾਨੂੰ ਵੀ ਫਿਕਰ ਹੁੰਦੀ ਸਾਡੀ ਸਕਸੈਸ ਰੇਸ਼ੋ ਦੀ। ਸਾਡੀ ਵੀਡੀਓ ਗੋਪਾਲ ਇਮੀਗ੍ਰੇਸ਼ਨ ਦੇ ਇੰਸਟਾਗ੍ਰਾਮ ਪੇਜ ਦੇ ਉੱਤੇ ਪਈਆਂ ਹੋਈਆਂ, ਇੱਕ ਵੀ ਰਿਫਿਊਜ਼ਲ ਨਹੀਂ ਹੈਗੀ ਸਾਡੀ ਸਟੱਡੀ ਵੀਜ਼ਾ ਦੀ। ਉਹਦਾ ਮੇਜਰ ਕਾਰਨ ਇਹੋ ਹੀ ਹੈ ਕਿ ਅਸੀਂ ਉਹੀ ਫਾਈਲ ਫੜਦੇ ਹਾਂ ਜਿਹਦਾ ਵੀਜ਼ਾ ਆਉਣ ਵਾਲਾ।
ਤੁਸੀਂ ਬਾਈ ਚੈੱਕ ਕਰ ਲਓ, ਸਕਰੀਨਸ਼ਾਟ ਵੀ ਪਾਇਆ ਪੇਜ ਦਾ ਇੰਸਟਾਗ੍ਰਾਮ ਦਾ, ਇੱਥੇ ਜਾ ਕੇ ਵੀ ਦੇਖ ਸਕਦੇ ਹੋਗੇ। ਜਿੰਨੀਆਂ ਵੀ ਵੀਡੀਓ ਪਾਈਆਂ ਨੇ ਸਾਰੀਆਂ ਯਾਨੀ ਕਿ ਕਾਮਯਾਬੀ ਦੀਆਂ ਪਾਈਆਂ ਨੇ। ਇੱਕ ਕਈ ਵਾਰ ਸਟੱਡੀ ਕਰ ਲੈਂਦੇ ਬੱਚੇ ਹੈ ਨਾ ਜੀ, ਉਹਨਾਂ ਨੂੰ ਪਤਾ ਨਹੀਂ ਹੁੰਦਾ ਵੀ ਅੱਗੇ ਅਸੀਂ ਬਾਹਰ ਤਾਂ ਚਲੇ ਜਾਈਏ ਪਰ ਸਟੱਡੀ ਕੀ ਕਰੀਏ ਜਿਹੜੀ ਆਉਣ ਵਾਲੇ ਫਿਊਚਰ 'ਚ ਸਾਨੂੰ ਕੰਮ ਦੇਵੇ। ਫਿਰ ਤੁਸੀਂ ਸਾਰਾ ਕੁਝ ਦੱਸਦੇ ਹੋ ਜੀ ਉਹ?
ਬਿਲਕੁਲ ਜੀ, ਜਿਹੜੇ ਬੱਚਿਆਂ ਨੇ ਹੱਲੇ ਆਪਣੀ ਬੈਚਲਰ ਸ਼ੁਰੂ ਨਹੀਂ ਵੀ ਕੀਤੀ, ਤੁਸੀਂ ਸਿਰਫ ਪਲੱਸ 2 ਕੀਤੀ, ਤੁਸੀਂ ਤਾਂ ਵੀ ਸਾਡੇ ਕੋਲ ਆ ਕੇ ਪੁੱਛ ਸਕਦੇ ਹੋ ਕੀ ਇਹੋ ਜਿਹਾ ਪੜ੍ਹਿਆ ਜਾਵੇ ਜਿਹਦੇ ਨਾਲ ਤੁਸੀਂ ਕੱਲ੍ਹ ਨੂੰ ਅਗਰ ਬਾਹਰ ਜਾਣ ਦਾ ਸੁਪਨਾ ਸੱਚ ਕਰਨਾ ਚਾਹੁੰਦੇ ਹੋ, ਅਸੀਂ ਉਹਦੀ ਗਾਈਡੈਂਸ ਵੀ ਦਿੰਦੇ ਹਾਂ।
ਤੁਹਾਡੇ ਕੋਲ ਜੋ ਵੀ ਆਉਂਦਾ ਹਨਾ ਜੀ, ਹਰ ਇੱਕ ਦਾ ਵੀਜ਼ਾ ਤੁਸੀਂ ਲਗਵਾ ਰਹੇ ਹੋਗੇ। ਕੀ ਗੱਲ, ਉਧਰ ਕੋਈ ਸਰਕਾਰ ਨਾਲ ਸੈਟਿੰਗ ਕਰ ਰੱਖੀ ਹੈ ਜੀ?
ਨਹੀਂ ਜੀ, ਸੈਟਿੰਗ ਕੋਈ ਨਹੀਂ ਹੈਗੀ। ਐਕਚੁਅਲੀ ਹੁੰਦਾ ਕੀ ਹੈ, ਸਾਡੇ ਜਿਹੜੇ ਟਾਈ ਅਪਸ ਨੇ ਉਹ ਡਾਇਰੈਕਟ ਨੇ ਯੂਨੀਵਰਸਿਟੀਜ਼ ਦੇ ਨਾਲ, ਅਸੀਂ ਕੋਈ ਵਾਇਆ ਕਿਸੇ ਦੇ ਥਰੂ ਨਹੀਂ ਅਪਲਾਈ।
ਵਿਚੋਲਾ ਨਹੀਂ ਪਾਇਆ ਹੋਇਆ ਕੋਈ?
ਵਿਚੋਲਾ ਕੋਈ ਨਹੀਂ ਪਾਉਂਦੇ ਹੈਗੇ, ਸਾਡੇ ਡਾਇਰੈਕਟ ਟਾਈ ਅਪ ਨੇ ਤੇ ਉਹੀ ਯੂਨੀਵਰਸਿਟੀਆਂ ਸਾਡੇ ਨਾਲ ਨੇ ਜਿਹੜੀਆਂ ਇੱਕ ਤਾਂ ਸਰਕਾਰੀ ਨੇ, ਪਬਲਿਕ ਨੇ ਤੇ ਵਧੀਆ ਜਿਹੜੀਆਂ ਰੈਪੂਟੇਸ਼ਨ ਦੇ ਵਿੱਚ ਆਉਂਦੀਆਂ ਨੇ।
ਸੋ ਦੋਸਤੋ, ਕਿਸੇ ਨੇ ਵੀ ਕੋਈ ਵੀਜ਼ੇ ਸੰਬੰਧੀ ਰਾਏ ਮਸ਼ਵਰਾ ਲੈਣਾ ਹੋਵੇ, ਸਕਰੀਨ ਤੇ ਨੰਬਰ ਚੱਲ ਰਹੇ ਨੇ। ਇੱਕ 8 ਮਾਰਚ ਦਿਨ ਸ਼ਨੀਵਾਰ ਨੂੰ ਸੈਮੀਨਾਰ ਲੱਗ ਰਿਹਾ ਗਾ, ਉਹ ਸੈਮੀਨਾਰ ਦੇ ਵਿੱਚ ਆ ਕੇ ਤੁਸੀਂ ਸਾਰੀ ਗੱਲਬਾਤ ਕਰ ਸਕਦੇ ਹੋਗੇ, ਕਿਵੇਂ ਤੁਹਾਡਾ ਵੀਜ਼ਾ ਲੱਗੂਗਾ, ਕੀ ਸਟੱਡੀ ਚਾਹੀਦੀ ਹੈਗੀ, ਕਿੰਨਾ ਪੈਸਾ ਲੱਗੂ, ਕਿੰਨਾ ਲੋਨ ਹੋ ਜਾਊਗਾ, ਸਾਰਾ ਕੁਝ ਬਾਈ ਹੋਰੀ ਦੱਸ ਦੇਣਗੇ। ਮੇਨ ਸਭ ਤੋਂ ਵੱਡੀ ਗੱਲ, ਤੁਹਾਨੂੰ ਉਲਝਾਉਂਦੇ ਨਹੀਂ ਹੈਗੇ। ਜੇਕਰ ਤੁਹਾਡਾ ਵੀਜ਼ਾ ਨਹੀਂ ਲੱਗਦਾ ਨਾ, ਤਾਂ ਕਹਿ ਦੇਣਗੇ ਵੀ ਇੱਥੇ ਪੰਜਾਬ 'ਚ ਰਹਿ ਕੇ ਕੰਮ ਧੰਦਾ ਕਰ ਲਓ, ਵੀ ਤੁਹਾਡਾ ਬਾਹਰ ਜਾਣ ਦਾ ਬਣਦਾ ਨਹੀਂ ਹੈਗਾ। ਕਈ ਵਾਰ ਏਜੰਟ ਆਪਾਂ ਵੇਖਦੇ ਹਾਂ ਵੀ ਫਾਈਲਾਂ ਫੜ ਕੇ ਰੱਖ ਲੈਂਦੇ ਹੈਗੇ, ਬਾਅਦ 'ਚ ਫਿਰ ਰੌਲੇ ਪਈ ਜਾਂਦੇ, ਧਰਨੇ ਲੱਗੀ ਜਾਂਦੇ ਹੈਗੇ। ਇਹਨਾਂ ਦੇ ਦਫ਼ਤਰ ਅੱਗੇ ਨਾ ਤਾਂ ਕਦੇ ਕੋਈ ਧਰਨਾ ਲੱਗਿਆ, ਨਾ ਹੀ ਇਹਨਾਂ ਦੀ ਉਲਟ ਕੋਈ ਖਬਰ ਆਈ ਆ, ਕਿਉਂਕਿ ਸੋਸ਼ਲ ਮੀਡੀਆ ਦਾ ਜ਼ਮਾਨਾ ਹੈਗਾ, ਜੇ ਕੋਈ ਹੈ ਨਾ ਕਿਸੇ ਨਾਲ ਠੱਗੀ ਠੋਰੀ ਹੁੰਦੀ ਹੈਗੀ ਤਾਂ ਜਲੂਸ ਨਿਕਲ ਜਾਂਦਾ ਹੈਗਾ। ਸੋ ਇਹਨਾਂ ਦੀ ਕੋਈ ਇਸ ਤਰ੍ਹਾਂ ਦੀ ਗੱਲਬਾਤ ਨਹੀਂ। ਜੇ ਕਿਸੇ ਨੇ ਵੀ ਕੋਈ ਵੀਜ਼ੇ ਸੰਬੰਧੀ ਰਾਏ ਲੈਣੀ ਹੈਗੀ ਤਾਂ ਸੰਪਰਕ ਕਰ ਸਕਦੇ ਹੋ, ਸਕਰੀਨ ਤੇ ਨੰਬਰ ਚੱਲ ਰਹੇ ਨੇ, ਜਾਂ ਫਿਰ ਜਲੰਧਰ ਦੇ ਵਿੱਚ ਦਫ਼ਤਰ ਦੇ ਵਿੱਚ ਆ ਕੇ ਵੀ ਗੱਲਬਾਤ ਕਰ ਸਕਦੇ ਹੋ। ਇੱਕ ਵਾਰ ਦਫ਼ਤਰ ਦੱਸ ਦਿਓ ਆਪਣਾ ਕਿੱਥੇ ਹੈ ਜੀ।
ਸਾਡਾ ਦਫ਼ਤਰ ਹੈਗਾ ਜੀ ਬੱਸ ਸਟੈਂਡ ਦੇ ਬਿਲਕੁਲ ਕੋਲ, ਨਰਿੰਦਰ ਸਿਨੇਮੇ ਦੀ ਬੈਕ ਸਾਈਡ ਤੇ, AGI business centre building ਦਾ ਨਾਮ ਹੈ। ਚੌਥੇ ਫਲੋਰ ਤੇ ਗੋਪਾਲ ਇਮੀਗ੍ਰੇਸ਼ਨ ਨਾਂ ਦਾ ਦਫ਼ਤਰ ਹੈ ਜੀ। ਬਾਹਰ ਬਹੁਤ ਵੱਡਾ ਤੁਹਾਨੂੰ ਬੋਰਡ ਨਜ਼ਰ ਆ ਜਾਊਗਾ ਜਦੋਂ ਤੁਸੀਂ AGI building ਤੇ ਪਹੁੰਚੋਗੇ। ਚੌਥੇ ਫਲੋਰ ਤੇ ਆ ਜਾਓ, ਵੱਡਾ ਵੱਡਾ ਕਰਕੇ ਬੋਰਡ ਲੱਗਾ ਗੋਪਾਲ ਇਮੀਗ੍ਰੇਸ਼ਨ, ਤੇ ਜਿਹੜੇ ਦਫ਼ਤਰ ਦੇ ਬਾਹਰ ਧਰਨੇ ਨਹੀਂ ਲੱਗੇ ਹੋਏ, ਉਹ ਸਾਡਾ ਹੀ ਦਫ਼ਤਰ ਹੈ।
ਕਰ ਦਿਓ ਵੀਡੀਓ ਸ਼ੇਅਰ ਜੀ, ਧੰਨਵਾਦ।